Good afternoon, everyone. ਮੈਂ ਡਾਕਟਰ ਪਰਮਿੰਦਰ ਸੂਦ, ਐੱਸ ਜੀ ਆਰ ਹਸਪਤਾਲ ਕੋਟ ਫਤੂਹੀ ਤੋਂ। ਅੱਜ ਗੁਰੂ ਪੂਰਨਿਮਾ ਦਿਵਸ, ਜੋ ਕਿ ਬੜੇ ਹੀ ਚਾਵਾਂ ਤੇ ਲਾਡਾਂ ਦੇ ਨਾਲ, ਚਾਵਾਂ ਦੇ ਨਾਲ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ। ਇਸ ਗੁਰੂ ਪੂਰਨਿਮਾ ਦੀਆਂ ਮੇਰੇ ਵੱਲੋਂ ਤੇ ਐੱਸ ਜੀ ਆਰ ਦੀ ਪੂਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ। ਗੁਰੂ ਦਾ ਮਤਲਬ ਕੀ ਹੁੰਦਾ ਹੈ? ਗੁਰੂ ਦਾ ਮਤਲਬ, ਗੁ ਮੀਨਸ ਘੁੱਪ ਹਨੇਰਾ, ਰੂ ਮੀਨਸ ਚਾਨਣ। ਜਿਹੜਾ ਵੀ ਵਿਅਕਤੀ, ਜਿਹੜਾ ਵੀ ਇਨਸਾਨ ਸਾਨੂੰ ਗੂੰ ਤੋਂ ਰੂਹ ਤੱਕ ਲੈ ਕੇ ਆਂਦਾ, ਉਸ ਨੂੰ ਆਪਾਂ ਗੁਰੂ ਕਹਿੰਦੇ ਹਾਂ। ਸੋ ਮੇਰੇ ਵੱਲੋਂ ਤੇ ਐੱਸ ਜੀ ਆਰ ਦੀ ਪੂਰੀ ਟੀਮ ਵੱਲੋਂ ਇਸ ਗੁਰੂ ਪੁੰਨਿਆ ਦੀਆਂ ਸਾਰੇ ਹੀ ਜਾਣਿਆਂ ਨੂੰ, ਇਸ ਮਾਧਿਅਮ ਰਾਹੀਂ ਜਿੰਨੇ ਵੀ ਮੈਨੂੰ ਸੁਣ ਰਹੇ ਆ, ਸਾਰਿਆਂ ਨੂੰ ਆਪਣੇ ਆਪਣੇ ਗੁਰੂ ਮਹਾਰਾਜ ਦੀਆਂ ਗੁਰੂ ਪੂਰਨਿਮਾ ਦੀਆਂ ਲੱਖ ਲੱਖ ਵਧਾਈਆਂ। Thank you.